ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਟਾਈਮ ਹੋ ਚੁੱਕਿਆ ਜੀ ਸ਼ਾਮ ਦਾ, ਤਿੰਨ ਵੱਜ ਚੁੱਕਿਆ। ਚਾਹ ਆਪਾਂ ਚੂ ਆਪਾਂ ਪੀ ਲਈ, ਚਾਹ ਪਾਣੀ ਪੀ ਲਿਆ ਆਪਾਂ। ਤੇ ਜਸ਼ਨ ਆਪਣਾ ਹੁਣੇ ਆਇਆ ਸਕੂਲੋਂ। ਸਤਿ ਸ਼੍ਰੀ ਅਕਾਲ ਪ੍ਰਭਤ। ਤੇ ਜਸ਼ਨ ਦੇ ਡੈਡੀ ਵਰਗੇ ਕਣਕ ਬੀਜਣ ਦੀ ਲਗਭਗ ਤਿਆਰੀ ਕਰ ਹੀ ਰਹੇ। ਦੇਖੋ ਹੁਣ ਅੱਜ ਬੀਜੀ ਜਾਊ ਕਿ ਨਹੀਂ। ਕੇਰਾਂ ਵਾਹ ਵੂ ਕੇ ਆਇਆ, ਰੂਟਾਵੇਟਰ ਮਾਰੀ ਜਾਂਦੇ ਸੀਗੇ ਡੈਡੀ। ਤੇ ਜਸ਼ਨ ਦੇ ਡੈਡੀ ਹੁਣ ਕੱਢੀ ਜਾਂਦੇ ਪਸ਼ੂ ਪਸ਼ੂਆਂ ਵਾਸਤੇ ਚਾਰ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਅੱਜ ਆਪਣੇ ਜਿਹੜੀ ਵੀ ਪਾਈਪਾਂ ਪੂਪਾਂ ਪਾ ਗਏ ਲਾਈਟਾਂ ਲੂਟਾਂ ਵਾਲੀਆਂ, ਤੇ ਹਜੇ ਇਹ 'ਚ ਫਿਟਿੰਗ ਫਿਟਿੰਗ ਕਰਨੀ ਹੈ। ਹੈਂ ਹਾਂ, ਸਾਰੀਆਂ ਪਾ ਗਏ। ਇਹ ਹਜੇ ਤਾਂ ਪੁੱਤ ਤਾਰਾਂ ਤਾਂ ਪੈਣਗੀਆਂ,
ਹਾਂ, ਪੈਪਾਂ।
ਪਾਈਪਾਂ ਐਂ ਐਂ ਪਾ ਕੇ ਗਏ ਆ। ਦੇਖੋ ਜੀ, ਆਹ ਪਾ ਗਏ, ਆਹ ਮਸ਼ੀਨ ਵਾਲੀ ਇੱਧਰ ਵੀ, ਇਹ ਵੀ ਮਸ਼ੀਨ ਵਾਲੀ ਇੱਧਰ, ਤੇ ਇੱਕ ਆਪਣੇ ਉਹ ਪਾ ਉਹ ਉੱਥੇ ਲਾ ਗਏ, ਤੇ ਇੱਕ ਉਹ ਉੱਥੇ ਲਾ ਗਏ, ਇਹ ਇੱਧਰ ਲਾ ਗਏ। ਇੱਕ ਆਹ ਸੀਗਾ ਬੋਰਡ, ਉਹ ਉੱਥੇ ਤਾਰ ਪੈਪ ਪਾ ਗਏ। ਹਜੇ ਤਾਰਾਂ ਤੂਰਾਂ ਦੀ ਫਿਟਿੰਗ ਫੁਟਿੰਗ ਤਾਂ ਹਜੇ ਕਰਨੀ ਆ, ਪਰ ਤਾਰਾਂ ਤੂਰਾਂ ਹੀ ਪਾ ਕੇ ਗਏ ਆ ਹਜੇ। ਆਹ ਪਾਈਪਾਂ ਜਿਹੀਆਂ ਹੀ ਪਾ ਕੇ ਗਏ ਆ। ਤੇ ਆਹ ਆਹ ਲੋਹੇ
ਹਾਂ ਹਾਂ, ਇਹਨਾਂ ਚ ਪੈਪਾਂ ਕਿਵੇਂ ਪੈਣਗੀਆਂ?
ਪਤਾ ਨਹੀਂ ਪੁੱਤ ਕਿਵੇਂ ਪਾਉਣਗੇ। ਇੱਕ ਤਾਂ ਜਿਵੇਂ ਉਹ ਉੱਥੇ ਲਾਈਟ ਲੱਗੀ ਹੈ ਸੈਂਟਰ 'ਚ ਵਿਚਾਲੇ, ਜਿੱਥੇ ਉਹ ਖੱਟੀ ਜੀ ਦਿਖੀ ਜਾਂਦੀ ਹੈ ਜੀ, ਚੇਪੀ ਜੀ, ਉੱਥੇ ਇੱਕ ਵੀ ਲਾਈਟ ਲਾਉਣੀ ਗੋਲ। ਬਾਕੀ ਆਹ ਅੱਗੋਂ ਇਹਨਾਂ 'ਚ ਪਾਉਣਗੇ ਪੁੱਤ, ਉਹਨਾਂ ਨੂੰ ਹਿਸਾਬ ਆਪਦੇ ਤਰੀਕੇ ਨਾਲ ਪਾਉਣਗੇ, ਆਪਾਂ ਨੂੰ ਇੰਨਾ ਨਹੀਂ ਪਤਾ।
ਤੇ ਉਹ ਆਹ ਗੋਲੇ ਜੇ ਕਾਹਦੇ ਖਾਤਰ ਹੈ?
ਕਿਹੜੇ
ਆਹ ਗੋਲੇ।
ਇਹ ਬੱਲੇ ਬੱਲੇ ਲੱਗੂ ਮੈਨੂੰ ਲੱਗਦਾ ਇੱਥੇ ਹੈਂ। ਉਹ ਨਾਟਕ ਵਾਸਤੇ ਇਹਨਾਂ ਦੇ ਉੱਤੇ ਢੱਕਣ ਜੇ ਲਾ ਤੇ ਨਾਟਕ ਵਾਸਤੇ।
ਇੱਕ, ਦੋ, ਤਿੰਨ, ਚਾਰ ਦੋ ਲੱਗਣਗੇ ਨਹਾਉਣ ਵਾਲੇ ਚ।
ਹੈ ਇੱਧਰਲੀ ਹੈ ਇੱਧਰਲੀ ਕੰਧ ਤੇ ਗੀਜ਼ਰ ਆਊਗਾ, ਹਾਂ ਸਾਹਮਣੇ ਵਾਲੀ ਤੇ। ਹਾਂ ਇੱਧਰ ਉਹ ਲੱਗੂ ਸ਼ਾਵਰ ਸ਼ੂਵਰ।
ਇੱਧਰ ਨਹੀਂ, ਇੱਧਰ।
ਠੀਕ ਆ, ਠੀਕ ਆ ਗੱਲ। ਤੇ ਲਓ ਜੀ, ਬਸ ਆਪਾਂ ਵੀ ਸਾਹਮਣੇ ਆ ਖਲਿਆਰਾ ਜਸ਼ਨ ਇਹਦਾ, ਤੇ ਜਸ਼ਨ ਦੇ ਡੈਡੀ ਚਾਰ ਪੱਟੀ ਜਾਂਦੇ ਆ। ਬਾਕੀ ਸਾਰੇ ਸਾਰੀਆਂ ਭੈਣਾਂ ਹੀ ਆਖਣੀਆਂ, ਦੀਦੀ ਤੁਹਾਡੇ ਕੋਲ ਦੋ ਹੀ ਸੂਟ ਆ, ਇੱਕ ਨਹਾ ਕੇ ਬਦਲ ਲੈਂਦੇ ਆ, ਦੂਸਰਾ ਲਾ ਦਿੰਦੇ। ਤੇ ਦੋ ਹੀ ਲਾ ਰੱਖਿਆ ਜੀ, ਦੂਜੇ ਸਾਰੇ ਜ਼ਿਆਦਾ ਹੀ ਪਤਲੇ ਹੋ ਗਏ ਜਿਹੜੇ ਕੋਟਨ ਦੇ ਸੀਗੇ। ਤੇ ਬਸ ਇਹ ਇੱਕ ਤਾਂ ਆਹ ਥੋੜ੍ਹਾ ਜਿਹਾ ਐਂ ਵੀ ਨਵਾਂ ਕਰਕੇ ਭਰਮਾ ਜਿਹਾ ਹਜੇ, ਇਹਦੇ ਵਿੱਚ ਸਵੇਰੇ ਠੰਡ ਨਹੀਂ ਲੱਗਦੀ। ਇੱਕ ਮੇਰੇ ਕੋਲ ਹੋਰ ਹੈ ਵੀ ਉਹ ਜ਼ਿਆਦਾ ਗਰਮੀ 'ਚ ਵੀ ਨਹੀਂ ਪੈਂਦਾ, ਵੀ ਮਤਲਬ ਕੂਲ ਆਇਆ ਤੰਦ ਆ ਉਹਦੇ ਵਿੱਚ, ਰੇਸ਼ਮੀ ਜਿਹਾ ਤੰਦ ਆ, ਉਹ ਹੁਣ ਵਧੀਆ ਪੈ ਜਾਂਦਾ ਤੇ ਉਹ ਵੀ ਠੀਕ ਆ। ਤੇ ਲਿਆਵਾਂਗੇ, ਦੋ ਸੂਟ ਲਿਆਉਣੇ ਆ ਸਿਆਲ ਵਾਲੇ, ਬਸ ਘੋਲ ਹੋਈ ਵੀ ਹੈ, ਐਂ ਲਿਆਵਾਂਗੇ ਲਿਆਵਾਂਗੇ ਐਂ ਕਰੀ ਜਾਂਦੇ ਆ। ਦੋ ਸੂਟਾਂ ਦੇ ਨਾਲ ਆਪਣਾ ਸਿਆਲ ਟੱਪ ਜੂ। ਇੱਕ ਆਪਣੇ ਕੋਲੇ ਪਿਆ ਗਾ, ਤਿੰਨ ਸੂਟ ਤਾਂ ਬਥੇਰੇ ਹੀ ਹੁੰਦੇ ਆ। ਤੇ ਲਓ ਜੀ, ਤੁਹਾਨੂੰ ਜਸ਼ਨ ਦੇ ਡੈਡੀ ਨਾਲ ਮਿਲਾਉਣੇ ਆ। ਲਓ ਜੀ, ਇਹਨਾਂ ਦੀ ਬਾਂਹ ਠੀਕ ਨਹੀਂ ਤੇ ਕੰਮ ਕਰੇ ਬਿਨਾਂ ਸਰਦਾ ਨਹੀਂ। ਵੈਸੇ ਤਾਂ ਦੋ ਦਿਨ ਹੋ ਗਏ ਇਹਨਾਂ ਦੇ ਟੂ ਉਹ ਲਾਉਣੇ ਹੁੰਦੇ ਆ ਟਿਊਬ ਜੀ, ਮੂਵ ਲਾਉਣੇ ਆ। ਤੇ ਕੋਈ ਹੈ ਫਰਕ?
ਹੂੰ।
ਹੈ।
ਇਹਨਾਂ ਦੇ ਨਾ ਜੀ ਸੇਕਾ ਸੁੱਕਾ ਲਵਾਉਣਾ ਪਊ ਇਹਨਾਂ ਦੇ ਨਾ, ਜਿਵੇਂ ਡੌਲੇ ਦੇ ਥੱਲੇ ਇੱਕ ਗੰਢ ਜਿਹੀ ਬਣ ਗਈ, ਪਤਾ ਨਹੀਂ ਤਾਂ ਨਾੜਾਂ ਦਾ ਗੁੱਛਾ, ਪਤਾ ਨਹੀਂ ਖੂਨ ਆ ਉਹ ਖੜ ਗਿਆ, ਪਤਾ ਨਹੀਂ ਕੀ ਚੱਕਰ ਹੈ। ਤੇ ਬਾਕੀ ਜੀ ਭੈਣਾਂ ਆਪਾਂ ਨੂੰ ਕਹਿੰਦੇ ਸੀਗੇ ਸਾਰੇ, ਕਹਿੰਦੇ ਤੁਸੀਂ ਇੱਕ ਵਾਰੀ ਅਚਾਰ ਪਾ ਲਿਆ ਬਾਰ-ਬਾਰ ਪਾਉਂਗੇ, ਪਰ ਨਹੀਂ ਜੀ, ਸਾਡੇ ਹੱਥ ਖੜੇ ਹੋ ਗਏ ਹੈਂ ਓਏ। ਹੁਣ ਅਸੀਂ ਨਹੀਂ ਪਾਉਂਦੇ ਅਚਾਰ ਬਈ, ਅਸੀਂ ਤਾਂ ਆਪਦਾ ਵਧੀਆ ਤਾਜ਼ਾ ਹਰਾ ਵੱਢ ਕੇ ਲਿਆਵੇ, ਕੋਈ ਉਹ ਨਹੀਂ ਹੈ ਨਾ।
ਕਿਹੜਾ ਚਾਰ ਹੈ?
ਕਿਹੜਾ ਅਚਾਰ ਆ ਜੀ, ਖਰਚਾ ਇੰਨਾ ਹੋ ਗਿਆ, ਕੋਈ ਗੱਲ ਬਣੀ ਨਹੀਂ ਸਾਨੂੰ, ਨਹੀਂ ਅੱਧਾ ਸਵਾਦ ਖਰਾਬ ਜਾਂ ਸਵਾਦ ਜਿਹੀ ਵਾਲੀ ਗੱਲ ਹੈ ਨਹੀਂ ਗੀ।
ਅੱਧਾ ਖਰਾਬ ਹੋ ਗਿਆ।
ਅਸੀਂ ਤਾਂ ਨਹੀਂ ਪਾਉਂਦੇ ਮੁੜ ਕੇ ਅਚਾਰ, ਅਸੀਂ ਤਾਂ ਬਸ ਆਪ ਹੁਣ ਪਾ ਕੇ ਅਚਾਰ ਪਛਤਾਈ ਜਾਂਦੇ ਹਾਂ। ਜੇ ਸਾਡੀ ਮੱਕੀ ਵਿਕ ਜਾਂਦੀ ਤਾਂ ਅਸੀਂ ਤਾਂ ਪਾਉਂਦੇ ਹੀ ਨਹੀਂ ਸੀ।
ਨਾਲੇ ਝੋਨਾ ਲੇਟ ਕਰ ਲਿਆ।
ਹੋਰ ਤੇ ਆਹ ਵਾਲੇ ਟੋਕਰੇ ਲਿਆਂਦੇ ਆ ਜੀ। ਆਹ ਤਾਂ ਟੋਕਰੀ ਬਹੁਤ ਸੋਹਣੀ ਹੈ, ਨਿੱਕੀ ਜਿਹੀ ਹੈ, ਇੱਕ ਇਦੋਂ ਥੋੜ੍ਹੀ ਜਿਹੀ ਵੱਡੀ ਹੈ। ਤੇ ਪਹਿਲਾਂ ਸੀਗੇ ਆਪਣੇ ਕੋਲ ਤਿੰਨ ਟੋਕਰੇ, ਕਾਲੇ ਵਾਲੀ ਵਾਲਾ ਪਾਪਾ ਦੇ ਗਿਆ ਸੀ, ਇੱਕ ਛੋਟੀ ਟੋਕਰੀ, ਦੋ ਵੱਡੇ ਟੋਕਰੇ, ਇੱਕ ਇੱਕ ਛਾਬਾ, ਸਾਨੂੰ ਦੋਨਾਂ ਭੈਣਾਂ ਨੂੰ ਤਿੰਨ ਤਿੰਨ ਟੋਕਰੇ ਦੇ ਕੇ ਗਿਆ ਸੀ। ਤੇ ਉਹਦੇ ਨਾਲ ਸਾਡੇ ਘੱਟੋ ਘੱਟ ਦਸ ਬਾਰਾਂ ਸਾਲ ਟੱਪ ਗਏ। ਤਿੰਨ ਟੋਕਰੇ ਨੇ, ਉਹਨਾਂ ਚੋਂ ਹਜੇ ਇੱਕ ਟੋਕਰਾ ਤਾਂ ਪਿਆ ਹੀ ਹੈ, ਉਹ ਥੋੜ੍ਹਾ ਜ਼ਿਆਦਾ ਹੀ ਵੱਡਾ, ਉਹ 'ਚ ਆਪਾਂ ਗੰਢੇ ਗੁੰਡੇ ਪਾ ਦਿੰਦੇ ਹਾਂ। ਤੇ ਲਓ ਜੀ, ਇਹ ਕੱਢਦੇ ਆ ਅਚਾਰ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਸਬਜ਼ੀ 'ਚ ਵੀ ਪਾਣੀ ਪਾਉਣਾ ਹਨਾ। ਹਾਂ ਤਾਂ ਚੰਗਾ ਹੀ ਹੋਊ, ਇਹ ਵੀ ਖਰਾਬ ਹੈ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਸਬਜ਼ੀ। ਸਬਜ਼ੀ ਆਪਣੀ ਸਾਰੀ ਉੱਗ ਰਹੀ, ਧਨੀਆ ਉੱਗ ਰਿਹਾ ਆ, ਗਾਜਰਾਂ ਗੁਜਰਾਂ, ਪਾਲਕ ਵਗੈਰਾ, ਮੇਥੇ, ਉਹ ਤਾਂ ਤੁਹਾਨੂੰ ਦਿਖਾਈ ਦਿੱਤੇ ਸੀ ਪਹਿਲਾਂ, ਉੱਗ ਰਹੇ ਸੀਗੇ। ਤੇ ਬਸ ਮੈਂ ਵੀ ਉਹ ਕਰਦੀ ਹਾਂ, ਕੱਪੜੇ ਤੈਅ ਲਾਉਣੀ ਆ, ਕੱਪੜੇ ਤੈਅ ਲਾ ਕੇ ਫਿਰ ਆਪਾਂ ਭਾਂਡੇ ਚੱਕਦੇ ਹਾਂ, ਭਾਂਡੇ ਭੂੰਡੇ ਚੱਕ ਕੇ ਤੇ ਫਿਰ ਆਪਾਂ ਦਾਲ ਸਬਜ਼ੀ ਦੀ ਤਿਆਰੀ ਕਰਦੇ ਹਾਂ। ਬਹੁਤ ਸੋਹਣੀ ਹੋ ਗਈ ਸਬਜ਼ੀ, ਆਪਾਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੇ ਆ। ਲਓ ਜੀ, ਜਿਹੜਾ ਆਪਾਂ ਉਹਦੇ ਆਖਦੇ ਸੀ ਹਾਏ ਧਨੀਆ, ਹਾਏ ਧਨੀਆ ਨਹੀਂ ਹੁੰਦਾ, ਧਨੀਆ ਚੈੱਕ ਕਰੋ। ਦੇਖੋ ਆਹ ਸਾਰਾ ਆਪਣਾ ਧਨੀਆ, ਇਹ ਥੋੜ੍ਹਾ ਲੇਟ ਉੱਗਰਦਾ ਤੇ ਪਰ ਉੱਗਰਿਆ ਸਾਰਾ ਹੀ। ਇਹ ਥੋੜ੍ਹਾ ਜਿਹਾ ਨਾ ਇੱਥੋਂ ਜੇ ਆ ਜਿਵੇਂ ਇੱਥੇ ਉੱਚਾ ਸੀ, ਇੱਥੇ ਹੈ ਨਹੀਂ, ਤੇ ਸਾਈਡਾਂ ਕੁਛ ਪਾਣੀ ਦੇ ਲੱਗਣ ਕਰਕੇ ਵੀ ਬੀਜ ਥੋੜ੍ਹਾ ਤਰ ਜਾਂਦਾ ਜਦੋਂ ਪਾਣੀ ਲਾਉਣੇ ਆ। ਪਰ ਚਲੋ ਇੰਨਾ ਹੀ ਬਥੇਰਾ ਹੈ, ਜਿੰਨਾ ਆਦੇ ਹੁੰਦੇ ਇਹਨੂੰ ਆਪਾਂ ਧਨੀਏ ਨੂੰ ਉੱਤੋਂ ਤੋੜਾਂਗੇ ਨਾ, ਉਨਾ ਹੀ ਜ਼ਿਆਦਾ ਵਧੀਆ ਹੋਰ ਬਣਦਾ ਇਹ। ਤੇ ਉੱਧਰੋਂ ਆਪਣਾ ਪਾਲਕ ਵੀ ਅੱਜ ਪਾਣੀ ਪਾਉਣੇ ਆ ਇਹ 'ਚ, ਪਾਲਕ ਆਪਣਾ ਉੱਗਰਿਆ ਆ ਤੇ ਇਹ ਵਾਲਾ ਪਾਲਕ ਹੈ। ਤੇ ਆਹ ਤਾਂ ਹੈਗੀ ਇੱਟ ਸੱਟ, ਆਹ ਤਾਂ ਇਹ ਆ ਪਾਲਕ। ਤੇ ਪਾਲਕ ਆਪਣੇ ਇਹ 'ਚ ਪਾਣੀ ਪਵਾਉਣੇ ਅੱਜ। ਤੇ ਇੱਧਰ ਆਪਣੇ ਮੇਥੇ ਇੰਨੇ ਬਥੇਰੇ ਹੀ ਆ, ਮੇਥੇ ਇੰਨੇ ਉੱਗਰੇ ਤਾਂ ਆਪਾਂ ਸਾਗ ਸੂਗ 'ਚ ਹੀ ਪਾਉਣੇ ਹੁੰਦੇ ਆ, ਹੋਰ ਤਾਂ ਕੋਈ ਚੱਕਰ ਨਹੀਂ। ਬਾਕੀ ਆਪਾਂ ਨੂੰ ਧਨੀਆ ਚਾਹੀਦਾ ਹੁੰਦਾ। ਤੇ ਆਪਣੇ ਆਪਣੇ ਜਿਹੜੇ ਆ ਰਮਨ ਭੈਣ ਆ ਚਹਿਲ ਵਲੋਗਸ ਵਾਲੇ, ਉਹਨਾਂ ਨੂੰ ਉਹ ਭੈਣ ਨੂੰ ਧਨੀਆ ਬਿਲਕੁਲ ਨਹੀਂ ਪਸੰਦ। ਕੱਲ੍ਹ ਵਾਲੇ ਬਲੌਗ 'ਚ ਮੈਂ ਦੇਖਿਆ, ਕਹਿੰਦੀ ਮੈਨੂੰ ਨਹੀਂ ਧਨੀਆ ਪਸੰਦ। ਆਪਾਂ ਨੂੰ ਤਾਂ ਬਈ ਬਾਹਲਾ ਵਧੀਆ ਲੱਗਦਾ ਧਨੀਆ। ਆਹ ਆਹ ਸਾਰੀਆਂ ਗਾਜਰਾਂ ਗਾਜਰਾਂ ਬਹੁਤ ਸੋਹਣੀਆਂ ਉੱਘ ਰਹੀਆਂ, ਸਾਰੀਆਂ ਹੀ ਉੱਘ ਰਹੀਆਂ। ਚਲੋ ਮਿਹਨਤ ਦਾ ਮੁੱਲ ਪੈ ਗਿਆ ਹਨਾ। ਇਹ ਜੇ ਹੋ ਗਿਆ ਸੀ ਵੀ ਸਬਜ਼ੀ ਥੋੜ੍ਹੀ ਜਿਹੀ ਲੇਟ ਹੋ ਗਏ, ਵੀ ਪਤਾ ਨਹੀਂ ਹੋਊਗੀ ਕਿ ਨਹੀਂ, ਲੇਟ ਲਾਈ ਹੈ। ਮੂਲੀਆਂ ਚੈੱਕ ਕਰੋ, ਮੂਲੀਆਂ ਤਾਂ ਆਪਣੀਆਂ ਦਿਨਾਂ 'ਚ ਹੀ ਹੋ ਜਾਣਗੀਆਂ ਤਿਆਰ। ਪਾਣੀ ਪਵਾਉਣੇ ਅੱਜ ਇਹਨਾਂ 'ਚ, ਮੋਟਰ ਲਵਾਉਣੇ ਆ ਆਪਣੇ ਸਵੀਮਿੰਗ ਪੂਲ 'ਚ।
ਤੇ ਫਿਰ ਆਹ ਜਿਹੜਾ ਹਜੇ ਰਹਿੰਦਾ ਥੋੜਾ ਮੋਟਾ ਪਾਲਕ, ਇਹ ਵੀ ਉੱਗ ਆਊਗਾ। ਤੇ ਆਪਾਂ ਗੱਲ ਕਰਦੇ ਸੀ ਰਮਨ ਭੈਣ ਦੀ, ਉਹਨੂੰ ਭੈਣ ਕੱਲ੍ਹ ਵਾਲੇ ਬਲੌਗ 'ਚ ਕਰੀ ਜਾਵੇ, ਕਹਿੰਦੀ ਲਖਵੀਰ ਭੈਣ ਤਾਂ ਆਖੀ ਜਾਂਦੀ ਸੀ, ਕਹਿੰਦੀ ਵੀ ਧਨੀਆ ਹੋਵੇ, ਧਨੀਆ ਤਾਂ ਹੋਵੇ ਜੀ, ਖਾਸ ਕਰ ਜਿਵੇਂ ਮੂੰਗੀ ਦੀ ਹਨਾ ਦਾਲ ਬਣਾਉਣੇ ਆ ਉਹ 'ਚ ਹੋਵੇ, ਗਾਜਰਾਂ ਦੀ 'ਚ ਹੋਵੇ, ਬਾਹਲਾ ਹੀ ਵਧੀਆ ਲੱਗਦਾ ਹੈਗਾ। ਤੇ ਉਹ ਭੈਣ ਨੂੰ ਜਮਾਂ ਨਹੀਂ ਪਸੰਦ, ਕਹਿੰਦੀ ਮੈਨੂੰ ਧਨੀਆ ਨਹੀਂ ਪਸੰਦ, ਕਹਿੰਦੀ ਮੈਂ ਦਾਲ ਆਪਦੀ ਸਬਜ਼ੀ ਅੱਡ ਕਢਾ ਲੈਂਦੀ ਹੁੰਦੀ ਹਾਂ ਤੇ ਸਾਰੇ ਸਬਜ਼ੀ 'ਚ ਬਾਅਦ 'ਚ ਧਨੀਆ ਪਾ ਲੈਂਦੇ ਆ। ਸਾਡੇ ਤਾਂ ਸਾਰਿਆਂ ਨੂੰ ਬਹੁਤ ਪਸੰਦ ਆ, ਮੈਨੂੰ ਤਾਂ ਬਾਹਲਾ ਪਸੰਦ ਹੈ। ਬਾਕੀ ਜਿਹੜਾ ਆਪਾਂ ਮੁੱਲ ਦਾ ਲੈ ਕੇ ਆਉਣੇ ਆ ਜਿਵੇਂ ਹਨਾ, ਜਿਵੇਂ ਆਪਾਂ ਸਬਜ਼ੀ ਲੈ ਕੇ ਆਉਣੇ ਸ਼ਹਿਰੋਂ, ਉਹਦੇ ਉਹ 'ਚ ਇੰਨੀ ਵਾਸ਼ਨਾ ਨਹੀਂ ਆਉਂਦੀ ਹੁੰਦੀ, ਪਰ ਜਿਹੜਾ ਆਪਣੇ ਘਰ ਦਾ ਹੁੰਦਾ ਧਨੀਆ ਬਾਹਲੀ ਸੋਹਣੀ ਵਾਸ਼ਨਾ ਆਉਂਦੀ ਹੈ, ਬਹੁਤ ਜ਼ਿਆਦਾ ਜਿਹੜੀ ਕਿ ਸਬਜ਼ੀ ਦਾ ਨਾ ਟੇਸਟ ਹੀ ਬਦਲ ਜਾਂਦਾ। ਤੇ ਚਲੋ ਕਰੀਏ ਜੀ ਆਪਾਂ ਕੰਮ ਧੰਦੇ। ਤੇ ਹੁਣ ਆਪਾਂ ਨੂੰ ਆਹ ਖੁਸ਼ਖਬਰੀ ਦੇਊਗੀ ਆਪਣੀ, ਦੇਖੋ ਕੀ ਲੈ ਕੇ ਆਏਂਗੀ ਤੂੰ। ਪਹਿਲਾਂ ਦੋ ਵਾਰੀ ਸੂਈ ਆ, ਬੱਚੇ ਲੈ ਕੇ ਆਈ ਹੈ, ਦੋ ਬੱਚੇ। ਐਤਕੀ ਕਰਮ ਵਾਲੀ ਹੈ, ਬੱਚੀ ਲੈ ਕੇ ਆਈ, ਆਪਦੇ ਵਰਗੀ ਲੈ ਕੇ ਆਈ ਡੱਬੀ। ਤੁਹਾਡੇ ਤਾਂ ਸਿੰਗ ਨਹੀਂ ਦਿਖਾਏ ਗਏ, ਆਪਾਂ ਉਹਦੇ ਸਿੰਗ ਦਿਖਾਵਾਂਗੇ ਸੁੱਖ ਨਾਲ ਜੇ ਬੱਚੀ ਹੋਈ ਤਾਂ। ਚਲੋ ਬਾਕੀ ਆਦੇ ਹੁੰਦੇ ਵਾਹਿਗੁਰੂ ਦੀ ਮਰਜ਼ੀ ਹਨਾ, ਜੋ ਵਾਹਿਗੁਰੂ ਨੇ ਉਹਨੇ ਘੜਿਆ ਹਨਾ ਉਹੀ ਹੋਣਾ। ਤੇ ਚਲੋ ਜੀ ਆਪਾਂ ਕਰੀਏ ਦਵਾ ਦਵ ਕੰਮ ਧੰਦੇ ਸਟਾਰਟ, ਕਿਉਂਕਿ ਸਾਢੇ ਪੰਜ ਜਦੋਂ ਹੋ ਜਾਂਦੇ ਨਾ ਬਸ ਫੇਰ ਤਾਂ ਬਸ ਹਨੇਰਾ ਇਸ ਤੋਂ ਬਾਅਦ ਹੋਣ ਲੱਗ ਜਾਂਦਾ। ਚਲੋ ਜੀ ਕਰੀਏ ਕੰਮ ਧੰਦੇ। ਲਓ ਜੀ ਆਪਣੀ ਬਣ ਰਹੀ ਹੈ ਦਾਲ ਸਬਜ਼ੀ, ਆਪਣੇ ਅੱਜ ਬਣਾਇਆ ਆਲੂ ਤੇ ਮਟਰ। ਤੇ ਮੰਮੀ ਦਿਖਾਈ ਜਾਂਦੇ ਸੀ ਪਸ਼ੂਆਂ ਨੂੰ ਪਾਣੀ, ਬਸ ਸਬਜ਼ੀ ਬਣ ਜੇ ਫਿਰ ਮੈਂ ਲਿਆਉਣੀ ਆ ਧਾਰਾਂ, ਧਾਰ ਕੱਢ ਕੇ, ਤੇ ਫਿਰ ਆਪਾਂ ਬਸ ਆ ਕੇ ਦੁੱਧ ਬਾਅਦ ਦੀ ਕਰਾਂਗੇ ਸਾਂਭਾ ਸਮਾਈ। ਫਿਰ ਆਪਾਂ ਇੱਕ ਸੀਟੀ ਹੋਰ ਲੱਗ ਜਾਵਾਂਗੇ, ਫਿਰ ਸਬਜ਼ੀ ਦੇਖ ਲਈਏ, ਫਿਰ ਜਾਂਦੇ ਹਾਂ ਪਸ਼ੂਆਂ ਵੱਲ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜਿਹੜੇ ਹਨਾ, ਤਾਂ ਵਧੀਆ ਲੱਗਦਾ ਜੀ ਪੜ੍ਹ ਕੇ। ਤੇ ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਪਿਆਰ ਸਪੋਰਟ ਬਣਾਈ ਰੱਖਿਓ ਹਨਾ, ਵਧੀਆ ਲੱਗਦਾ ਜੀ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜਦੋਂ। ਤੇ ਬਾਕੀ ਇੱਕ ਉਹ ਹੈ ਵੀ ਸਾਰੇ ਜਣੇ ਪਲੀਜ਼ ਵੀਡੀਓ ਨੂੰ ਸਾਰੇ ਜਣੇ ਦੇਖ ਲਿਆ ਕਰੋ ਹਨਾ, ਤੇ ਸਕਿੱਪ ਨਾ ਕਰਿਆ ਕਰੋ, ਉਹ ਵੀ ਦੇਖ ਲਿਆ ਕਰੋ ਜ਼ਰੂਰ। ਤੇ ਬਸ ਜੀ ਕਣਕ ਵਾਲਾ ਤੁਸੀਂ ਆਖੋਗੇ ਐਤਕੀ ਤਾਂ ਸਾਡੇ ਨਾ ਪਤਾ ਨਹੀਂ ਕੀ ਗੱਲ ਹੈ ਵੀ ਗਿੱਲਾ ਪੀਣ ਜਿਹਾ ਪੈ ਗਿਆ, ਜਿੱਲਾ ਜਿਹਾ ਕੰਮ ਹੋ ਗਿਆ, ਪਤਾ ਨਹੀਂ ਕੀ ਗੱਲ ਹੈ, ਨਿਬੜਦਾ ਹੀ ਨਹੀਂ, ਪਤਾ ਨਹੀਂ ਅੱਗੇ ਜਾਂ ਵੀ ਛੇਤੀ ਨਿਬੜ ਜਾਂਦਾ ਸੀ, ਐਤਕੀ ਬਾਹਲਾ ਹੀ ਪਤਾ ਨਹੀਂ ਕਿਵੇਂ ਪੀਂਘ ਜਿਹੀ ਪੈ ਗਈ। ਤੇ ਇੱਕ ਤਾਂ ਉਸ ਮੱਕੀ ਵਾਲੇ ਝੋਨੇ ਨੇ ਲੇਟ ਕਰਾਤਾ ਹਨਾ, ਝੋਨਾ ਮੱਕੀ ਪਹਿਲਾਂ ਮੱਕੀ ਲੇਟ ਬੀਜੀ, ਫਿਰ ਮੱਕੀ ਲੇਟ ਤਿਆਰ ਹੋਈ, ਫਿਰ ਤੁਹਾਨੂੰ ਪਤਾ ਉਹ 'ਚ ਲੇਟ ਝੋਨਾ ਲੱਗਿਆ ਤੇ ਉਹ ਝੋਨਾ ਲੇਟ ਆਇਆ, ਬਸ ਆਈਂ ਥੋੜ੍ਹੇ ਜਿਹੇ ਆਈਂ ਕੰਮਾਂ ਕਾਰਾਂ ਦਾ ਭੁਚਾਲ ਜਿਹਾ ਪੈ ਗਿਆ। ਤੇ ਹੁਣ ਆਏਂ ਆ ਵੀ ਚਲੋ ਕਣਕ ਕੁਣਕ ਵਾਲਾ ਕੰਮ ਨਿਬੜੇ, ਫਤਿਹ ਹੋਵੇ ਕੰਮ ਹਨਾ, ਤਾਂ ਆਪਾਂ ਦੁਬਾਰਾ ਮਿਸਤਰੀ ਲਾਈਏ ਤੇ ਜਿਹੜਾ ਕਿ ਕੰਮ ਹਨਾ ਵੱਢਣਾ ਵੱਢ ਰੱਖਾ ਹੁਣ ਉਹਦਾ ਵਿਚਾਲੇ ਪਿਆ ਹਨਾ, ਤੇ ਉਹਨੂੰ ਸਿਰੇ ਚੜਾਈਏ, ਕੰਪਲੀਟ ਕਰੀਏ ਹਨਾ। ਫਿਕਰ ਹੁੰਦਾ ਜੀ ਬਹੁਤ ਇਹਦੀ। ਬਾਕੀ ਬਾਕੀ ਇੱਕ ਗੱਲ ਆਏ ਹੁੰਦੀ ਹੈ ਜੀ ਹਨਾ, ਵੀ ਦਿਨਾਂ ਦਾ ਹੌਲੀ ਹੌਲੀ ਜਮਾ ਫਰਕ ਪੈ ਜਾਊਗਾ, ਦਿਨ ਕੀ ਜਿਹੜੇ ਕਿ ਬਹੁਤ ਹੀ ਜ਼ਿਆਦਾ ਛੋਟੇ ਹੁੰਦੇ ਜਾਣਗੇ, ਵੀ ਦਿਨ ਆਪਣਾ ਛੇਤੀ ਛਿਪ ਜਾਂਦਾ ਹਨਾ। ਹੁਣ ਸਾਢੇ ਪੰਜ ਵਜੇ ਹੁਣ ਜਮਾ ਛਿਪ ਜੂਗਾ, ਹਜੇ ਹੁਣ ਪੰਜ ਵਜੇ ਆ ਤੇ ਸੂਰਜ ਦੇਵਤਾ ਜਮਾ ਢਲਣ ਢਲਣ ਦੇ ਲਵੇ ਆ, ਤੇ ਬਸ ਸਾਢੇ ਪੰਜ ਵਜੇ ਨਾਲ ਜਮਾ ਪੌਣੇ ਛੇ ਵਜੇ ਨਾਲ ਹਨੇਰਾ ਹੋ ਜਾਊਗਾ ਜਮਾ। ਤੇ ਲਓ ਜੀ ਆਪਾਂ ਆ ਗਏ ਮੰਮੀ ਕੋਲੇ, ਸਬਜ਼ੀ ਗੈਸ ਬੰਦ ਕਰੇ। ਲਓ ਜੀ ਮੰਮੀ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧਾਰਾਂ ਦਾ ਟਾਈਮ ਹੋਇਆ ਪਿਆ, ਕੱਢਦੇ ਆ।
ਹੋਰ ਕੱਢਦੇ ਆ ਜੀ ਬਸ ਧਾਰਾਂ।
ਇੱਥੇ ਜਾ ਕੇ ਤਾਂ ਦਿਨ ਜਮੀ ਭੱਜ ਜਾਂਦਾ।
ਹੋਰ ਇੱਥੇ ਆ ਕੇ ਤਾਂ ਜਮੀ ਤੇ ਥੋੜਾ ਹੀ ਪਾਵਾਂਗੇ ਮੰਮੀ ਅੱਜ ਪਾਣੀ।
ਪਾਉਂਗੀ ਤਾਂ ਥੋੜੀ, ਫਿਰ ਖੜੀ ਆ ਮੈਂ, ਕਿਤੇ ਨਿਕਲ ਜੇ ਬਾਹਰ ਮੁੜ ਕੇ ਲੜਨਗੇ।
ਨਹੀਂ ਉਹ ਤਾਂ ਦੂਜੀ ਚੜਾਤੀ ਡੈਡੀ ਨੇ ਪੈਪ।
ਚੜਾ ਦਿੱਤੀ ਫਿਰ ਪੈਪ ਦਾ ਕੀ ਪਤਾ ਹੁਣ ਆਪਦੀ ਲੱਗਦੀ ਨਹੀਂ।
ਹੂੰ ਹੋਰ ਮੁੜ ਕੇ ਪਾਣੀ ਨਿਕਲ ਲੱਗ ਜਾਂਦਾ ਜਦੋਂ, ਫਿਰ ਨਹੀਂ ਪਤਾ ਲੱਗਦਾ। ਆਪ ਇੱਧਰ ਕੰਮ ਲੱਗ ਜਾਂਦਾ, ਥੋੜੀ ਜਿਹੀ ਪੈਪ ਨਾ ਪਾਟ ਗਈ ਤੇ ਠੰਡ ਦਾ ਕਰਕੇ ਬਸ ਤੁਹਾਨੂੰ ਪਤਾ ਪੈਪਾਂ ਕਰੜੀਆਂ ਹੋ ਜਾਂਦੀਆਂ ਤੇ ਨਿੱਕਲ ਨੁੱਕਲ ਜੇ ਫਿਰ ਚਿੱਕੜ ਹੋ ਜਾਂਦਾ, ਫਿਰ ਆਖ ਦਿੰਦੇ ਆ ਨਿਗਾਹ ਨਹੀਂ ਰੱਖਦੇ ਤੁਸੀਂ, ਮੋਟਰ ਲਾ ਕੇ ਟੈਂਕੀ ਦੇ ਵਿੱਚ ਪਤਾ ਨਹੀਂ ਕਿੱਧਰ ਤੁਰ ਜਾਂਦੇ ਆ, ਨਿਗਾਹ ਨਹੀਂ ਰੱਖਦੇ। ਉੱਦਾਂ ਇੱਕ ਤਾਂ ਨਿਕਲ ਗਿਆ ਪਾਣੀ, ਡੈਡੀ ਕਹਿੰਦੇ ਮੋਟਰ ਲਾ ਕੇ ਡੀਸੀ ਬਣ ਜਾਂਦੇ ਹੋ, ਕਹਿੰਦੇ ਨਿਗਾਹ ਵੀ ਮਾਰ ਲਿਆ ਕਰੋ ਇੱਧਰ। ਤੇ ਚਲੋ ਜੀ ਆਪਾਂ ਦੇਖੀਏ ਦਾਲ ਸਬਜ਼ੀ। ਲੋ ਜੀ ਸਬਜ਼ੀ ਆਪਣੀ ਹੋ ਗਈ ਹੈ ਰੈਡੀ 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 ਰੈਡੀ। ਹੁਣ ਇਹ 'ਚ ਧਨੀਆ ਹੋਵੇ, ਤੁਸੀਂ ਵੀ ਆਖੋਗੇ ਭੈਣ ਧਨੀਆ ਧਨੀਆ ਕਰੀ ਜਾਂਦੀ, ਮੈਨੂੰ ਬਹੁਤ ਵਧੀਆ ਲੱਗਦਾ ਜੀ ਧਨੀਆ। ਚਲੋ ਆਪਾਂ ਕੱਢ ਕੇ ਲਿਆਈਏ ਹੁਣ ਧਾਰ, ਧਾਰਾਂ ਕੱਢ ਕੇ ਟਾਈਮ ਨਾਲ ਕਰੀਏ ਦੁੱਧ ਗਰਮ, ਫਿਰ ਕੋਲੇ ਬਹਿ ਕੇ ਆਟਾ ਕੋਟਾ ਗੁੰਨ ਲਾਂਗੇ। ਲਓ ਜੀ ਇੱਧਰ ਦੁੱਧ ਹੋ ਰਿਹਾ ਗਰਮ ਆਪਣਾ, ਤੇ ਇੱਧਰ ਆਪਾਂ ਆਟਾ ਗੁੰਨ ਲਿਆ, ਦੁੱਧ ਬਾਅਦ ਸਾਂਭ ਤਾਂ ਮੰਮੀ ਨੇ, ਡੋਲੂ ਵੀ ਲੈ ਜਾ ਤੁਹਾਡਾ।
ਡੋਲ ਢੱਕਣ ਲਾ ਦੇ ਤੇਰੀ ਮੰਮੀ ਡੋਲੂ ਲੈ ਜਾ ਡੋਲ ਨੇ ਖਾਣਾ ਲੈ
ਤੇ ਪ੍ਰੀਤੋ ਆਪਣੀ ਆਈ ਸੀ ਸਾਗ ਫੜਾਉਣ,
ਲੈ ਲੈ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਸੀ ਟਿਫਨ ਇੱਕ ਹੋਰ।
ਉਹ ਦੂਜਾ ਹਨਾ ਉਹ ਪਿਆ ਸਾਹਮਣੇ, ਉਹ ਧੋਣ ਵਾਲਾ, ਧੋ ਲਿਓ ਜਾ। ਹਾਂ ਫੜਾਈ ਮੰਮੀ, ਹੈ ਇਹਦੇ ਥੱਲੇ ਪਿਆ। ਹਾਂ ਸੇ
ਜਿਹੜੀ ਜੇ ਵਟਾ ਲਾਉਣੀ ਤੇਰੀ ਮਾਂ ਵੀ ਇੰਨੀ ਇੰਨਾ ਕੁਛ ਇਹਨਾਂ ਦੇ ਘਰੇ ਹੈ ਨਾ ਧੋਣ ਵਾਲਾ ਭੈਣੇ ਮੈਲਾ
ਚੱਕ ਲੈ,
ਕੋਈ।
ਲੈ ਆ ਸਿੱਧਾ ਸਿੱਧਾ ਕਰ ਲਈ, ਨਹੀਂ ਡੋਲਦਾ ਜੰਮਿਆ ਹੀ ਆ।
ਅੱਜ ਤਾਂ ਉਹ ਕਰ ਲਈ, ਅੱਜ ਤਾਂ ਖਾ ਲਈ ਸਾਗ ਚ ਘਿਓ ਸਵਾਦ ਲੱਗਦਾ ਸਾਗ, ਹੋਰ ਘਿਓ ਉਹਨਾਂ ਦਾ ਸਾਗ ਸਵਾਦ ਲੱਗਦਾ, ਰੁੱਖਾ ਨਹੀਂ ਸਵਾਦ ਲੱਗਦਾ।
ਪੀੜੀ ਚ ਧਰ ਲਈ। ਅੱਜ ਤਾਂ ਖਾਲੀ ਘਿਓ ਪਾ ਕੇ
ਹੂੰ ਲੈ ਜਾਏਂਗੀ ਸਾਗ ਨਾ ਸਿੱਟ ਜੀ, ਖੁੱਲ ਜੂਗਾ ਢੱਕਣ ਆਰਾਮ ਨਾਲ।
ਖਾ ਲਈ ਥੋੜਾ ਜਿਹਾ।
ਲੋ ਜੀ ਆਪਾਂ ਵੀ ਆਟਾ ਗੁੰਨ ਲਿਆ, ਟਾਈਮ ਸਾਢੇ ਪੰਜ ਹੋ ਗਏ। ਜਸ਼ਨ ਆਪਣਾ ਆਇਆ ਨਹੀਂ, ਖੇਤ ਆ ਹਜੇ। ਤੇ ਭਾਂਡੇ ਭੁੰਡੇ ਚੱਕੀ ਆਪਾਂ ਬਾਲਟੀਆਂ ਬੁਲਟੀਆਂ, ਫਿਰ ਇੰਨੇ ਆਪਣਾ ਦੁੱਧ ਬਾਅਦ ਹੋ ਜੂਗਾ ਗਰਮ। ਮੈਨੂੰ ਲੱਗਦਾ ਪਹਿਲਾਂ ਆਪਾਂ ਨੂੰ ਦੁੱਧ ਸਾਂਭਣਾ ਪਊਗਾ, ਦੁੱਧ ਪਹਿਲਾਂ ਆਪਣਾ ਗਰਮ ਹੋ ਜੂਗਾ। ਤੇ ਆਟੇ ਵਾਲੇ ਹੱਥਾਂ 'ਚ ਮੈਂ ਲਈ ਫਿਰਦੀ ਹਾਂ, ਤੇ ਫਿਰ ਆਪਾਂ ਭਾਂਡੇ ਢੀਂਡੇ ਚੱਕਦੇ ਹਾਂ, ਫਿਰ ਆਪਾਂ ਦੁੱਧ ਬਾਅਦ ਕੱਢ ਦਈਏ, ਕਿਉਂਕਿ ਜੇ ਮੈਂ ਭਾਂਡੇ ਚੱਕਣ ਲੱਗ ਗਈ ਦੁੱਧ ਨੇ ਨਿਕਲ ਜਾਣਾ ਗਾ। ਦੁੱਧ ਵਾਲਾ ਕੰਮ ਤਾਂ ਇਹ ਹੁੰਦਾ ਜੀ, ਨਜ਼ਰ ਹਟੀ ਦੁਰਘਟਨਾ ਘਟੀ, ਇਹ ਤਾਂ ਉਹਦੀ ਨਿਕਲ ਜਾਂਦਾ ਪਲਕ ਝਪਕਦੇ ਹੀ। ਚਲੋ ਜੀ ਦੁੱਧ ਸਾਂਭੀਏ ਕੇਰਾਂ, ਫਿਰ ਇਹਨੂੰ ਬਾਅਦ ਭਾਂਡੇ ਭੁੰਡੇ ਚੱਕਦੇ ਦੁੱਧ ਵਾਲੀਆਂ ਬਾਲਟੀਆਂ ਬੁਲਟੀਆਂ। ਤੇ ਮੰਮੀ ਗਏ ਆ ਪਾਣੀ ਪਿਆਉਣ। ਲਓ ਜੀ ਛੇ ਵੱਜ ਗਏ ਸਹੀ, ਤੇ ਆਪਾਂ ਲਾਉਣੇ ਆ ਸਾਗ ਨੂੰ ਤੜਕਾ।
ਤੇ ਸਮਾਨ ਸਮੂਨ ਆਪਾਂ ਚੀਰ ਲਿਆ। ਇੱਕ ਵਾਹਵਾ ਟਮਾਟਰ ਪਿਆ ਸੀਗਾ ਉਹਦੇ ਵਾਲੇ, ਜਿੱਦੇ ਸਾਗ ਧਰਿਆ ਸੀ ਆਪਾਂ ਉਹਦੇ ਬਚਿਆ ਪਿਆ ਸੀ। ਇੱਕ ਟਮਾਟਰ ਹੈ ਤੇ ਦੋ ਗੰਢੇ ਵਾਲੇ, ਦੋ ਹਰੀਆਂ ਮਿਰਚਾਂ। ਤੇ ਭੈਣ ਨੇ ਸਾਗ ਭੇਜਿਆ, ਅੱਜ ਭੈਣ ਨੇ ਸਾਗ ਬਣਾਇਆ। ਤੇ ਮੈਂ ਕਿਹਾ ਆਪਾਂ ਲਾ ਲਈਏ ਤੜਕਾ ਸ਼ੜਕਾ। ਆਟਾ ਗੋਟਾ ਸਾਰਾ ਗੁੰਨਿਆ ਪਿਆ, ਫਤਿਹ ਕੰਮ। ਉਧਰੋਂ ਦੁੱਧ ਵਾ ਸਾਰਾ ਪੁਣਾ ਪਣਾਈ ਕਰਤੀ, ਪੀਣ ਵਾਲੇ ਦੀ ਵੀ, ਦੂਜੇ ਦੀ ਵੀ ਤੇ ਦਹੀਂ ਵਾਲੇ ਦੀ ਵੀ, ਸਾਰਾ ਸਾਂਭਤਾ ਉਹ। ਤੇ ਬਸ ਹੁਣ ਤੜਕਾ ਲਾ ਕੇ ਬਚਾਉਣੀ ਅੱਗ, ਫਿਰ ਆਪਾਂ ਲੱਗਦੇ ਆ ਰੋਟੀ। ਹਜੇ ਜਸ਼ਨ ਤੇ ਜਸ਼ਨ ਦੇ ਡੈਡੀ ਹਜੇ ਖੇਤੋਂ ਨਹੀਂ ਆਏ। ਤੇ ਹੁਣ ਇਸ ਵੇਲੇ ਕੀ ਦਿੰਦਾ, ਛੇ ਵਜੇ ਤਾਂ ਜਮਾਂ ਹਨੇਰਾ ਹੋ ਜਾਂਦਾ। ਬਸ ਆਉਣ ਵਾਲੀ ਹੋਣਗੇ, ਚਲੋ ਆ ਜਾਣਗੇ। ਲੋ ਲਾਈਏ ਤੜਕਾ ਛੜਕਾ, ਲਾਈਏ ਤੜਕਾ ਛੜਕਾ। ਆਪਣੇ ਜ਼ਿਆਦੇ ਭੁੱਜੇ ਜਿਹੇ ਗੰਢੇ ਨਹੀਂ ਖਾਂਦੇ ਜੀ ਜਸ਼ਨਾ ਤੇ ਜਸ਼ਨ ਦੇ ਡੈਡੀ ਨਾ, ਥੋੜਾ ਜਿਹਾ ਜਿਹਾ ਉਹ ਹੋਵੇ, ਖੜਮੇ ਜਿਹੇ ਗੰਢੇ ਹੋਣ, ਵੀ ਟਮਾਟਰ ਵੀ ਖੜਮੇ ਜਿਹੇ ਹੋਣ, ਜ਼ਿਆਦੇ ਨਾ ਭੁੱਜੇ ਹੋਣ, ਫੇਰ ਖਾਂਦੇ ਆ ਵਧੀਆ। ਲੋ ਜੀ ਸਾਗ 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 ਸਾਗ। ਆਪਣੀ ਕੜਛੀ ਵੀ ਵੱਡੀ ਹੈ, ਉਲਟ ਜੂਗਾ ਹੁਣ ਦੇਖਦੇ ਆ। ਪਲਟ ਪਲਟਾ ਖਵਾ ਕੇ ਦੇਣੇ ਇਹਨੂੰ ਪਲਟਾ। ਕਿਹੜਾ ਕੜਛੀ ਕੱਢੀ ਬਾਹਰ। ਲਓ ਜੀ ਨਿਕਲ ਹੀ ਗਿਆ। ਖਾ ਲਓ ਜੀ ਸਾਰੇ ਭੈਣ ਭਰਾ ਸਾਗ ਸਾਗ ਸਾਗ। ਆਪਣੇ ਨਾ ਮੱਕੀ ਦੀ ਰੋਟੀ ਘੱਟ ਖਾਂਦੇ ਆ ਸਾਗ ਦੇ ਨਾਲ, ਇੱਕ ਅੱਧੀ ਵਾਰੀ, ਪਰ ਆਪਾਂ ਬਣਾ ਬਣਾਵਾਂਗੇ ਜ਼ਰੂਰ, ਬਣਾਉਣੇ ਹੁੰਦੇ ਆ ਐਂ ਤਾਂ ਇੱਕ ਇੱਕ ਅੱਧੀ ਵਾਰੀ, ਦੋ ਵਾਰੀ ਪੋਹ ਜਿਹੇ ਦੇ ਵਿੱਚ, ਪੋਹ ਮਹੀਨੇ ਦੇ ਵਿੱਚ ਜਦੋਂ ਬਣਾਉਣੇ ਆ ਸਾਗ ਉਦੋਂ ਬਣਾਉਣੇ ਹੁੰਦੇ, ਨਹੀਂ ਤਾਂ ਬਾਹਲੀ ਸਵਾਦ ਲੱਗਦੀ ਮੱਕੀ ਦੀ ਰੋਟੀ ਤਾਂ। ਐਂ ਹੁੰਦੀ ਆ ਪੋਲੀ ਪੋਲੀ, ਦੰਦਾਂ ਜਾੜਾਂ ਦੇ ਥੱਲੇ ਆਉਂਦੀ ਹੈ ਨਾ, ਪਤਾ ਹੀ ਨਹੀਂ ਲੱਗਦਾ, ਬਹੁਤ ਸਵਾਦ ਲੱਗਦੀ ਹੈ। ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਓਹੋ ਮੱਲੋ ਮੱਲੀ ਇੱਧਰ ਨੂੰ ਆਉਂਦਾ ਡੁੱਲਣਾ ਭਰਾਵਾ। ਲਓ ਜੀ ਬਸ ਅੱਗ ਮਚਾਉਣੇ ਆ ਫਿਰ ਆਪਾਂ ਤੇ ਰੋਟੀਆਂ ਲੱਗਦੇ ਆ। ਜਿੰਨਾ ਆਪਾਂ ਉਹ ਕਰਦੇ ਆ ਨਾ, ਬਚਾਅ ਕਰਦੇ ਆ ਵੀ ਡੁੱਲੇ ਨਾ, ਓਨਾ ਹੀ ਡੁੱਲਦਾ। ਹਜੇ ਮੈਨੂੰ ਲੱਗਦਾ ਭੈਣ ਕਹਿੰਦਾ ਸਾਗ 'ਚ ਪਾਉਣ ਨੂੰ ਐਤਕੀ ਮੇਥੇ ਨਹੀਂ ਮਿਲੇ। ਦੁਕਾਨ ਤੇ ਉੱਥੇ ਗਏ ਸੀ ਗਾਂਹ ਰੇਹੜੀਆਂ ਤੇ ਵੀ ਕਹਿੰਦੇ ਹੈ ਹੀ ਨਹੀਂ ਸੀ ਮੇਥੇ। ਤੇ ਵੈਸੇ ਹੁੰਦੇ ਤਾਂ ਹੈ, ਪਤਾ ਨਹੀਂ ਕੀ ਗੱਲ ਹੈ ਕਿਉਂ ਨਹੀਂ ਸੀ। ਉਹਦੇ ਆਪਣੇ ਵੀ ਜਸ਼ਨ ਦੇ ਡੈਡੀ ਕਾਲਿਆਂ ਵਾਲੋਂ ਲੈ ਕੇ ਆਏ ਆ, ਸ਼ਹਿਰ ਗਏ ਸੀਗੇ, ਉੱਥੋਂ ਤਾਂ ਮਿਲ ਗਏ ਸੀਗੇ। ਲੋ ਤੜਕਾ ਸ਼ੜਕਾ ਲੱਗ ਗਿਆ।
ਹੁਣ ਆਪਾਂ ਲੱਗ ਜਾਈਏ ਰੋਟੀ। ਇੱਧਰ ਆਪਣੀ ਕੁੱਕਰ ਦੇ ਵਿੱਚ ਆਲੂ ਤੇ ਮਟਰ ਪਏ ਆ। ਜਿਹਨੇ ਸਾਗ ਖਾਣਾ ਹੋਇਆ ਸਾਗ ਖਾ ਲੈਣਗੇ, ਜਿਹਨੇ ਦੋਨੇ ਖਾਣੇ ਹੋਏ ਦੋਨੇ ਖਾ ਲੈਣਗੇ। ਠੀਕ ਆ ਨਾ? ਆਪਾਂ ਇਹਨੂੰ ਢੱਕ ਦਈਏ, ਉੱਥੇ ਲੈ ਚੱਲਦੇ ਆਪਾਂ ਇਹਨੂੰ ਤਾਂ। ਲਓ ਜੀ, ਸਾਗ ਵਾਲਾ ਕੰਮ ਕਰਤਾ ਫਤਿਹ ਫਤਿਹ ਫਤਿਹ। ਬਸ ਆਪਾਂ ਲੱਗਦੇ ਆ ਰੋਟੀ। ਹੁਣ ਆਉਂਦੇ ਆ ਪਿਓ ਪੁੱਤ, ਅੱਗ ਮਚਾਉਣੇ ਆ। ਲਓ ਜੀ, ਟਾਈਮ ਹੀ ਆ ਤੁਹਾਡਾ ਆਉਣ ਦਾ। ਦੀਂਦਾ ਕੀ ਸੀ ਇਸ ਵੇਲੇ?
ਹੈ।
ਦੀਂਦਾ ਕੀ ਸੀ ਉੱਥੇ?
ਕਿਉਂ ਨਹੀਂ ਨਾ?
ਸੁਹਾਗਾ ਲਾਤਾ। ਸ਼ੇਰੂ ਡਰਦਾ, ਜਿੰਮੀ ਵੀ ਡਰਦਾ, ਇਹ ਨਹੀਂ ਚੜਾਉਂਦਾ ਤੁਹਾਡੇ ਉੱਤੇ।
ਲਾਈਟਾਂ ਬੰਦ ਕਰ ਦੇ।
ਟਾਈਮ ਹੀ ਆ ਭਾਈ ਤੁਹਾਡਾ।
ਲੀਡ ਆਇਆ ਕਿੱਥੇ?
ਉਹ ਉੱਥੇ ਪਿਆ, ਉਹ ਉੱਥੇ, ਉਹ ਟੋਕਰੇ 'ਚ। ਸਾਫ਼ ਕਰਕੇ ਦਿਓਗੇ ਕਿ ਆਈਂ ਦੇ ਦੋਗੇ? ਮਾੜਾ ਝਾੜ ਕੇ ਦੇ ਦਿਓ ਕੱਪੜਾ। ਸ਼ੇਰੂ ਜਸ਼ਨਾ ਕਲੈਤੋਂ ਆਇਆ।
ਚਲੋ।
ਸ਼ੇਰੂ ਅੱਜ ਐ ਤੇ ਆਪਾਂ ਤਿੰਨ ਹੋ ਗਏ, ਇੱਕ ਉਹ ਬੈਠੀ ਮਾਂਗਰ ਤੇਰੇ।
ਤਿੰਨ ਕਿਉਂ ਹੋ ਗਏ ਤੇ ਛੇ ਉਧਰ ਬੈਠੇ?
ਉਹ ਤਾਂ ਚੱਲ ਹਜੇ ਕਿਰਾ, ਉਹ ਕਿਹੜਾ ਰੋਟੀ ਪਾਣੀ ਖਾਂਦੇ ਆ। ਅੱਖਾਂ ਜਗਦੀਆਂ ਇਹਨਾਂ ਦੀਆਂ, ਇੱਕ ਉਹਦੀਆਂ ਜਗਦੀਆਂ, ਉਹਦੀਆਂ ਜਗਦੀਆਂ, ਜਿੰਮੀ ਜਿੰਮੀ ਦੀਆਂ ਵੀ ਜਗਦੀਆਂ। ਲੋ ਜੀ, ਆਪਾਂ ਲੱਗਦੇ ਆ ਰੋਟੀ।
ਅੱਕੀ ਨਹੀਂ ਦਿੱਤੀ ਆ।
ਲੋ ਜੀ, ਆਪਾਂ ਲੱਗਦੇ ਆ ਰੋਟੀ। ਅੱਜ ਵਾਲਾ ਛੋਟਾ ਜਿਹਾ ਬਲੌਗ ਬਣਿਆ, ਬਸ ਇੰਨਾ ਵੀ ਮਿਸ ਨਹੀਂ ਕਰਿਆ। ਮੈਂ ਕਿਹਾ ਚਲੋ ਆਪਾਂ ਬਲੌਗ ਅਪਲੋਡ ਜ਼ਰੂਰ ਕਰਾਂਗੇ। ਤੇ ਕਈ ਵਾਰੀ ਜੀ ਬਸ ਐਵੇਂ ਕਾਲ ਜੀ ਹੋ ਜਾਂਦੀ ਹੈ ਹਨਾ, ਬਲੌਗ ਨਹੀਂ ਬਣਦਾ, ਤੇ ਪਰ ਕੋਸ਼ਿਸ਼ ਕਰਿਆ ਕਰਾਂਗੇ ਵੀ ਤੁਹਾਨੂੰ ਤਿੱਕਰ ਵਧੀਆ ਵਲੌਗ ਆ ਜਾਏਗਾ। ਹਾਂ ਪੁੱਤ, ਦਾਲ ਹੈਗੀ ਆ, ਆਲੂ ਮਟਰ ਤੇ ਮਾਸੀ ਨੇ ਭੇਜਿਆ ਸਾਗ, ਹੁਣੇ ਲਾ ਕੇ ਹਟੀ ਆਂ ਤੜਕਾ ਸਾਗ ਨੂੰ। ਤੇ ਚਲੋ ਜੀ, ਲੱਗਦੇ ਆ ਆਪਾਂ ਰੋਟੀਆਂ। ਵਲੌਗ ਨੂੰ ਕਰ ਲਿਓ ਸਾਰੇ ਭੈਣ ਭਰਾ ਫੁੱਲ ਵਾਚ, ਤੇ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਹਾਈਪ ਜ਼ਰੂਰ ਕਰਿਆ ਕਰੋ, ਐਡ ਆਉਂਦੀ ਹੈ ਜ਼ਰੂਰ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੁਸੀਂ ਆਖੋਗੇ ਤੁਹਾਡੀਆਂ ਤਾਂ ਡਿਮਾਂਡਾਂ ਹੀ ਵਾਲੀਆਂ, ਕਿੰਨਾ ਕਿੰਨਾ ਕੁਛ ਗਿਣਾਤਾ ਹਨਾ। ਤੇ ਚਲੋ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।